ਵਾਹਿਗੁਰੂ ਜੀ ਕੀ ਫਤਿਹ। ਸ- ਅਹ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਸੁਖਵਿੰਦਰ ਸਿੰਘ ਚੰਦੀ, ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਭਖਦੇ ਮੁੱਦੇ। ਪ੍ਰੋਗਰਾਮ ਮੰਡੇ ਟੂ ਫਰਾਈਡੇ ਅੱਠ ਵਜੇ ਤੋਂ ਨੌਂ ਵਜੇ ਤੱਕ ਹੁੰਦਾ। ਮਾਫੀ ਚਾਹੁੰਦੇ ਹਾਂ, ਅੱਜ ਛੇ ਸੱਤ ਮਿੰਟ ਲੇਟ ਹੋ ਗਿਆ, ਬਾਰਿਸ਼ ਬਹੁਤ ਜ਼ਿਆਦਾ ਸੀਗੀ ਤੇ ਮੈਂ ਅਹ, ਭਿੱਜ ਕੇ ਆਇਆ। ਸ਼ਾਇਦ ਤੁਹਾਨੂੰ ਪੱਗ ਤੋਂ ਪਤਾ ਲੱਗ ਜਾਣਾ ਕਿੰਨੀ ਭਿੱਜੀ ਹੋਈ ਆ, ਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਅਹ, ਕਰ- ਕਰਦੇ ਹਾਂ ਸਵਾਗਤ ਢਿੱਲੋਂ ਸਾਹਿਬ ਦਾ। ਜੀ ਢਿੱਲੋਂ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਧੰਨਵਾਦ ਜੀ, ਮਿਹਰਬਾਨੀ। ਸਾਰੇ ਹੀ ਸੁਣਨ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਟੂਡੀਓ 'ਚ ਕਾਲ ਕਰਨੀ, ਨੰਬਰ ਉਹੀ ਜੀ ਨੌਂ ਜ਼ੀਰੋ ਪੰਜ ਅੱਠ ਸੱਤ ਸੱਤ ਸਤਾਈ ਸੱਤਰ, ਤੇ ਨਾਲ ਹੀ ਤੁਸੀਂ ਲਾਈਵ ਦੇ ਨਾਲ ਨਾਲ ਫੇਸਬੁੱਕ ਤੇ YouTube ਤੇ ਤੁਸੀਂ ਐਪ ਡਾਊਨਲੋਡ ਕਰਕੇ ਇਸ ਪ੍ਰੋ- ਪ੍ਰੋਗਰਾਮ ਦਾ ਆਨੰਦ ਮਾਣ ਸਕਦੇ ਹੋ। ਢਿੱਲੋਂ ਸਾਹਿਬ, ਆਪਾਂ ਪਿਛਲੇ ਦਿਨ ਵੀ ਗੱਲਾਂ ਬਾਰ- ਬਾਤਾਂ ਕਰਦੇ ਰਹੇ ਸੀ ਖਡੂਰ ਸਾਹਿਬ ਦੇ ਵਿੱਚ, ਜਿੱਦਾਂ ਗੱਲ ਕਰਦੇ ਸੀਗੇ ਵੀ ਅੰਮ੍ਰਿਤਪਾਲ ਦੀ ਜਿਹੜੀ ਆ ਉਹ ਵੇਵ ਕਾਫੀ ਵਧੀ ਹੋਈ ਆ, ਆ ਕਾਫੀ ਵਧੀਆ ਉਹਨੂੰ ਹੁਲਾਰਾ ਮਿਲ ਰਿਹਾ, ਪਰ ਹੁਣ ਖਬਰ ਆਈ ਹੈ ਕਿ ਫਰੀਦਕੋਟ ਹਲਕੇ ਦੀ ਵੀ ਜਿਹੜੀ ਬਦਲੀ ਆ ਫਿਜ਼ਾ, ਸਰਬਜੀਤ ਖਾਲਸਾ ਨੂੰ ਜ਼ਬਰਦਸਤ ਹੁੰਗਾਰਾ ਮਿਲ ਰਿਹਾ ਜੀ ਉੱਥੋਂ।
ਮੇਰੇ ਖਿਆਲ ਮੁਤਾਬਕ ਆਪਾਂ ਸਾਰੀ ਗੱਲ ਕੱਲੀ ਅੰਮ੍ਰਿਤਪਾਲ ਨਾਲ ਨਾ ਬੰਨੀ ਜਾਈਏ ਤੇ ਨਾ ਹੀ ਬੰਨੀਏ ਖਡੂਰ ਸਾਹਿਬ ਨਾਲ।
ਬਿਲਕੁਲ ਜੀ, ਬਿਲਕੁਲ।
ਸਾਨੂੰ ਗੱਲ ਇਹ ਬੰਨਣੀ, ਸਾਨੂੰ ਇਹ ਗੱਲ ਸੋਚਣੀ ਪੈਣੀ ਹੈ ਕਿ ਹਾਲਾਤ ਵਾਰ-ਵਾਰ ਅਜਿਹੇ ਹੁੰਦੇ ਕਿਉਂ ਆ, ਵਾਪਰਦੇ ਕਿਉਂ ਆ।
ਬਿਲਕੁਲ ਜੀ।
ਕਦੇ ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜੀਆਂ ਹੈਗੀਆਂ ਸਾਰੇ ਅਕਾਲੀ ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਤੇ ਅਕਾਲੀ ਦਲ ਅੰਮ੍ਰਿਤਸਰ ਦੇ ਜਾਂ ਆਪਾਂ ਕਹਿ ਦਈਏ ਬਾਬਾ ਅਕਾਲੀ ਦਲ ਦੇ ਉਮੀਦਵਾਰ, ਚਾਹੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਣ, ਧਿਆਨ ਸਿੰਘ ਮੰਡ ਹੋਣ, ਅਤਿੰਦਰਪਾਲ ਸਿੰਘ ਹੋਣ ਇਹ ਸਾਰੇ ਦੇ ਸਾਰੇ ਲੋਕ ਜਿੱਤ ਜਾਂਦੇ, ਜਿਨ੍ਹਾਂ ਚੋਂ ਕਈ ਲੋਕ ਜੇਲ੍ਹਾਂ 'ਚ ਬੈਠੇ ਸੀ।
ਜੀ, ਜੀ ਜੀ।
ਉਦੋਂ ਜੇ ਆਪਾਂ ਦੇਖ ਦਈਏ ਤਾਂ ਬਾਅਦ ਦੇ ਵਿੱਚ ਆਉਂਦਾ ਹੈ ਫਿਰ ਉੱਨੀ ਸੌ ਬਾਨਵੇਂ।
ਜੀ।
ਉੱਨੀ ਸੌ ਬਾਨਵੇਂ ਦੇ ਵਿੱਚ ਫੇਰ ਚੋਣਾਂ ਹੁੰਦੀਆਂ ਤੇ ਉਹਨਾਂ ਚੋਣਾਂ ਦਾ ਬਾਈਕਾਟ ਕਰ ਬੈਠੇ ਗਲਤੀ ਦੇ ਨਾਲ, ਤੇ ਭਾਵੇਂ ਬੇਅੰਤ ਸਿੰਘ ਦੀ ਸਰਕਾਰ ਬਣ ਗਈ ਪਰ ਵੋਟਾਂ ਕਿੰਨੇ ਪਰਸੈਂਟ ਪਈਆਂ?
ਜੀ।
ਸਾਰੀਆਂ ਹੀ ਤੇਰਾਂ ਚੌਦਾਂ ਪਰਸੈਂਟ ਵੋਟਾਂ ਉਸ ਵੇਲੇ ਪੈਂਦੀਆਂ।
ਹੂੰ ਹੂੰ।
ਫੇਰ ਅਸੀਂ ਦੇਖਦੇ ਹਾਂ ਦੁਬਾਰਾ ਦੌਰ ਆਉਂਦਾ ਹੈ ਉੱਨੀ ਸੌ ਸਤਾਨਵੇਂ ਵਾਲਾ।
ਜੀ।
ਪ੍ਰਕਾਸ਼ ਸਿੰਘ ਬਾਦਲ ਹੋਰੀ ਚੋਣ ਜਿੱਤ ਜਾਂਦੇ ਹੈ, ਸਰਕਾਰ ਬਣ ਜਾਂਦੀ ਹੈ।
ਹੂੰ ਹੂੰ।
ਦੋ ਹਜ਼ਾਰ ਦੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਬਣ ਜਾਂਦੀ ਹੈ। ਫਿਰ ਅਗਲੇ ਦਸ ਸਾਲ ਜਿਹੜੇ ਆ ਬਾਦਲ ਸਾਹਿਬ ਸਤਾਰਾਂ ਤੋਂ ਲੈ ਕੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਰਹਿੰਦੇ ਹੈ।
ਜੀ।
ਤੇ ਬਾਈ ਦੇ ਵਿੱਚ ਫਿਰ ਇੱਕ ਇਨਕਲਾਬ ਆ ਜਾਂਦਾ ਹੈ, ਸੋ ਕਾਲਡ ਇਨਕਲਾਬ, ਜਿਹਦੇ ਵਿੱਚ ਬਾਨਵੇਂ ਬੰਦੇ ਜਿਹੜੇ ਆ ਇੱਕੋ ਪਾਰਟੀ ਦੇ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤ ਜਾਂਦੇ ਹੈ।
ਹੂੰ ਹੂੰ। ਜੀ।
ਤੇ ਅੱਜ ਅਸੀਂ ਦੁਬਾਰਾ ਫਿਰ ਬਾਨਵੇਂ ਤੋਂ ਬਾਈ ਤੋਂ ਬਾਅਦ ਅਸੀਂ ਇੱਕ ਹੋਰ ਚੋਣ ਦੇ ਵਿੱਚ ਗਏ ਹੋਏ ਹਾਂ।
ਜੀ।
ਇਸ ਚੋਣ ਤੋਂ ਪਹਿਲਾਂ ਇੱਕ ਚੋਣ ਹੋਈ ਸੀਗੀ, ਬਾਈ ਇਲੈਕਸ਼ਨ ਹੋਈ ਸੀ ਸੰਗਰੂਰ ਦੀ।
ਹੂੰ ਹੂੰ।
ਸੰਗਰੂਰ ਦੀ ਬਾਈ ਇਲੈਕਸ਼ਨ ਜਿਹੜੀ ਹੋਈ ਆ ਉਹ ਇਸ ਕਰਕੇ ਹੋਈ ਸੀ ਕਿਉਂਕਿ ਭਗਵੰਤ ਮਾਨ ਬਣ ਗਏ ਸੀ ਮੁੱਖ ਮੰਤਰੀ, ਸੀਟ ਉਹਨਾਂ ਦੀ ਖਾਲੀ ਹੋ ਗਈ, ਉਹਨਾਂ ਨੂੰ ਅਸਤੀਫਾ ਦੇਣਾ ਪੈ ਗਿਆ, ਕਨਸਟੀਟਿਊਸ਼ਨਲ ਮਜਬੂਰੀ ਸੀ।
ਜੀ।
ਲੇਕਿਨ ਦੋ ਢਾਈ ਮਹੀਨਿਆਂ ਬਾਅਦ ਜਿਹੜੀ ਚੋਣ ਹੁੰਦੀ ਹੈ, ਜਿਸ ਪਾਰਟੀ ਦੇ ਸਾਰੇ ਦੇ ਸਾਰੇ ਹਲਕਿਆਂ ਚੋਂ ਉਮੀਦਵਾਰ ਜਿੱਤ ਗਏ ਸੀ ਤੇ ਉਸ ਪਾਰਟੀ ਦਾ ਉਮੀਦਵਾਰ, ਮੇਰੇ ਖਿਆਲ ਜੇ ਮੈਂ ਭੁੱਲਦਾ ਨਹੀਂ ਤਾਂ ਉਹਦਾ ਨਾਂ ਗੁਰਮੇਲ ਸਿੰਘ ਸੀ, ਸਰਪੰਚ।
ਜੀ।
ਤੇ ਗੁਰਮੇਲ ਸਿੰਘ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਥੋਂ ਹਾਰ ਜਾਂਦਾ ਹੈ।
ਹੂੰ ਹੂੰ।
ਇਹ ਫੀਨੋਮੀਨਨ ਸਮਝਣ ਦੀ ਲੋੜ ਹੈ ਕਿ ਸਾਰਾ ਕੁਝ ਹੋ ਵਾਪਰ ਕਿਉਂ ਰਿਹਾ ਹੈ।
ਜੀ।
ਅੱਜ ਆਪਾਂ ਅੰਮ੍ਰਿਤਪਾਲ ਸਿੰਘ ਦੀ ਗੱਲ ਕਰ ਰਹੇ ਹਾਂ। ਅੰਮ੍ਰਿਤਪਾਲ ਸਿੰਘ ਆਇਆ ਦੁਬਈ ਦੇ ਵਿੱਚੋਂ, ਉਹਨੇ ਆ ਕੇ ਅੰਮ੍ਰਿਤਪਾਨ ਵੀ ਕਰ ਲਿਆ, ਉਹਨੇ ਆ ਕੇ ਪ੍ਰਚਾਰ ਵੀ ਸ਼ੁਰੂ ਕਰ ਦਿੱਤਾ।
ਹੂੰ। ਜੀ।
ਲੇਕਿਨ ਉੱਥੇ ਜਿਹੜੀ ਮੂਵਮੈਂਟ ਖੜੀ ਹੋਈ ਹੈ, ਜੇ ਆਪਾਂ ਇਹ ਕਹਿ ਦਈਏ ਕਿ ਇਕੱਲੀ ਅੰਮ੍ਰਿਤਪਾਲ ਸਿੰਘ ਦਾ ਕਰਕੇ ਖੜੀ ਹੋ ਗਈ, ਤਾਂ ਫਿਰ ਸਰਬਜੀਤ ਨੂੰ ਕੀ ਕਹੋਗੇ, ਫਰੀਦਕੋਟ 'ਚ ਕੀ ਹੋ ਗਿਆ?
ਬਿਲਕੁਲ ਜੀ।
ਫਿਰ ਅਸੀਂ ਜਿਹੜੀ ਇਹ ਇਹਦੇ ਆਉਣ ਤੋਂ ਪਹਿਲਾਂ ਆਪਾਂ ਗੱਲ ਕਰੀਏ ਉੱਥੋਂ ਦੀ ਸੰਗਰੂਰ ਦੀ, ਉੱਥੇ ਕੀ ਹੋ ਗਿਆ? ਉਹ ਤੋਂ ਪਹਿਲਾਂ ਆਪਾਂ ਉਨਾਨਵੇਂ ਚਲੇ ਜਾਈਏ, ਉੱਥੋਂ ਕੀ ਹੋਇਆ? ਇਹ ਸਾਰਾ ਕੁਝ ਦੇਖਣ ਦੀ ਲੋੜ ਆ। ਬਾਨਵੇਂ ਚ ਇਹਦਾ ਵੱਡਾ ਬਾਈਕਾਟ ਕਿਉਂ ਹੋ ਗਿਆ?
ਜੀ।
ਅਸਲ ਦੇ ਵਿੱਚ ਇਹ ਸਮਝਣ ਵਾਲੀ ਲੋੜ ਆ, ਸੋਚਣ ਵਾਲੀ ਲੋੜ ਆ। ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਪੰਜਾਬ ਇੱਕ ਸਰਹੱਦੀ ਸੂਬਾ ਹੈ।
ਜੀ।
ਜਿਹੜੇ ਆਪਾਂ ਕਹਾਂਗੇ ਅੰਨੇ ਦੇਸ਼ ਭਗਤ ਨੈਸ਼ਨਲਿਸਟ ਆ, ਕਹਿੰਦੇ ਜੀ ਸਰਹੱਦੀ ਸੂਬਾ, ਇੱਥੇ ਫੌਜਾਂ ਦੀ ਲੋੜ ਹੈ, ਇੱਥੇ ਪਾਕਿਸਤਾਨ ਵਾਲੇ ਪਾਸੋਂ ਦਖਲਅੰਦਾਜ਼ੀ ਹੁੰਦੀ ਹੈ। ਲੇਕਿਨ ਜਦੋਂ ਪਾਕਿਸਤਾਨ ਤੇ ਭਾਰਤ ਇੱਕ ਸੀ, ਸਾਰਾ ਪੰਜਾਬ ਇੱਕ ਸੀ, ਦਿੱਲੀ ਤੋਂ ਲੈ ਕੇ ਦਰਰਾ ਖੈਬਰ ਉਹ ਤੁਹਾਡੇ ਕਿੱਥੋਂ ਤੱਕ ਜਿਹੜੀ ਹੈ ਕਾਬਲ ਕੰਧਾਰ ਤੱਕ ਸਾਡੀ ਸਰਹੱਦ ਪਈ ਸੀ।
ਜੀ। ਜੀ।
ਕੀ ਉਸ ਵੇਲੇ ਵੀ ਇਹੋ ਜਿਹੇ ਹਾਲਾਤ ਨਹੀਂ ਸੀ ਹੋਏ? ਹਾਲਾਤ ਉਦੋਂ ਵੀ ਹੁੰਦੇ ਸੀ। ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਹੈ ਸ਼ਹਾਦਤ ਤੋਂ ਲੈ ਕੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੱਕ ਜੇ ਆਪਾਂ ਆ ਜਾਈਏ ਤਾਂ ਸਾਰਾ ਜਿਹੜਾ ਹੈਗਾ ਤੁਹਾਨੂੰ ਇਤਿਹਾਸ ਪੜ੍ਹਨਾ ਪੈਣਾ, ਅੱਖਾਂ ਦੇ ਸਾਹਮਣੇ ਲੈ ਕੇ ਆਉਣਾ ਪੈਣਾ।
ਜੀ।
ਬੰਦਾ ਸਿੰਘ ਬਹਾਦਰ ਵੱਲੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਣੀ, ਸਿੱਖ ਰਾਜ ਦੀ ਜਾਂ ਮੈਂ ਕਹੂੰਗਾ ਸੈਕੂਲਰ ਰਾਜ ਦੀ ਸਥਾਪਨਾ ਕਰਨੀ ਔਰ ਹਲਬਾਕਾਂ ਨੂੰ ਜ਼ਮੀਨਾਂ ਦਾ ਹੱਕ ਦੇਣਾ, ਇਹ ਸਾਰੀ ਚੀਜ਼ ਦੇਖਣ ਵਾਲੀ ਗੱਲ ਹੈ ਕਿ ਵਾਰ-ਵਾਰ ਕਿਉਂ ਹੁੰਦੀ ਹੈ। ਇਹ ਹਲਕੇ ਦੇ ਲੋਕਾਂ ਦਾ ਸੁਭਾਅ ਕੀ ਹੈ, ਇਸ ਖਿੱਤੇ ਦੇ ਲੋਕ ਜਿਹੜੇ ਹੈਗੇ ਉਹ ਕਿੰਨੀ ਆਜ਼ਾਦ ਫਿਤਰਤ ਦੇ ਮਾਲਕ ਹੈ, ਤੇ ਉਹਨਾਂ ਦੇ ਨਾਲ ਜਦੋਂ ਨਾਬਰੀ ਵਾਲਾ ਉਹਨਾਂ ਦੀ ਨਾਬਰੀ ਨੂੰ ਚੈਲੰਜ ਕੀਤਾ ਜਾਂਦਾ ਹੈ, ਉਹਨਾਂ ਤੇ ਧੱਕੇਸ਼ਾਹੀ ਕੀਤੀ ਜਾਂਦੀ ਹੈ, ਉਹਨਾਂ ਦੇ ਨਾਲ ਜ਼ਿਆਦਤੀ ਕੀਤੀ ਜਾਂਦੀ ਹੈ, ਤੇ ਫਿਰ ਇਹ ਸਾਰਾ ਕੁਝ ਉੱਠਦਾ ਹੈ।
ਜੀ। ਜੀ।
ਮੈਂ ਹੁਣ ਅੱਜ ਤੁਹਾਨੂੰ ਸਪੈਸ਼ਲ ਦੱਸਣ ਲੱਗਿਆ ਕਿ ਸਰਬਜੀਤ ਸਿੰਘ ਨੇ ਦੋ ਹਜ਼ਾਰ ਨੌ ਦੇ ਵਿੱਚ ਵੀ ਚੋਣ ਲੜੀ ਸੀ, ਬਠਿੰਡਾ ਤੋਂ ਚੋਣ ਲੜੀ ਸੀ।
ਜੀ।
ਉਦੋਂ ਸਰਬਜੀਤ ਸਿੰਘ ਜਿਹੜੇ ਉਹਨਾਂ ਨੂੰ ਹਮਾਇਤ ਸੀ ਜਾਂ ਉਹ ਉਮੀਦਵਾਰ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ, ਪਰ ਉਹ ਵੋਟਾਂ ਕਾਫੀ ਲੈ ਗਏ ਸੀ।
ਜੀ।
ਉਹ ਤੋਂ ਬਾਅਦ ਉਹ ਗੁੰਮਨਾਮ ਹੋ ਗਏ, ਉਹਨਾਂ ਦੇ ਪਰਿਵਾਰ ਦਾ ਪਤਾ ਨਹੀਂ ਕੀ ਬਣਿਆ ਕੀ ਨਹੀਂ ਬਣਿਆ, ਮੈਨੂੰ ਨਹੀਂ ਕੋਈ ਬਹੁਤੀ ਜਾਣਕਾਰੀ। ਫਿਰ ਉਹ ਇੱਕਦਮ ਜਿਹੜੇ ਆ ਹੁਣ ਜਦੋਂ ਆਹ ਇਲੈਕਸ਼ਨਾਂ ਆਈਆਂ ਤੇ ਉਹ ਸਰਗਰਮ ਹੁੰਦੇ ਆ। ਪਹਿਲੀ ਪ੍ਰੈਸ ਕਾਨਫਰੰਸ ਉਹਨਾਂ ਦੀ ਸਾਡੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਹੁੰਦੀ ਹੈ, ਜਿੱਥੋਂ ਐਲਾਨ ਹੁੰਦਾ ਕਿ ਹਾਂ ਜੀ ਮੈਂ ਜਾ ਰਿਹਾ। ਉਹ ਬੰਦੇ ਦੇ ਕੋਲੇ ਉਸ ਵੇਲੇ ਜੇ ਆਪਾਂ ਸਥਿਤੀ ਹੈ, ਠੀਕ ਹੈ, ਤੁਸੀਂ ਮੈਨੂੰ ਇੱਕ ਦੋ ਵਾਰੀ ਗੱਲ ਕਹੀ ਹੈ ਕਿ ਉਹਨਾਂ ਦੇ ਰਿਸ਼ਤੇਦਾਰ ਕਹਿੰਦੇ ਜੀ ਉਹ ਤਾਂ ਬਹੁਤ ਕੁਛ ਹੈ, ਪਰ ਮੈਨੂੰ ਇਹ ਜਾਣਕਾਰੀ ਮਿਲੀ ਹੈ ਕਿ ਜਿਹੜੇ ਬੰਦੇ ਉਹਨਾਂ ਨੂੰ ਲੈ ਕੇ ਆਏ ਸੀ ਉਹਨਾਂ ਦੀ ਮੌਜੂਦਗੀ ਵਿੱਚ ਉਹ ਤੇ ਉਹਦੀ ਵਾਈਫ ਦੋਨੋਂ ਸੀ। ਉਹਨਾਂ ਨੇ ਕਿਹਾ ਸੀ ਕਿ ਤੇਲ ਪਾਣੀ ਦਾ ਖਰਚਾ ਵੀ ਅਸੀਂ ਤੇ ਕੱਪੜੇ ਵਗੈਰਾ ਵੀ ਅਸੀਂ ਬਣਾ ਕੇ ਲੈ ਕੇ ਆਏ ਹਾਂ ਤੇ ਬੰਦਾ ਖੜਾ ਹੋਣ ਵਾਸਤੇ ਆਇਆ ਆਜ਼ਾਦ।
ਜੀ।
ਉਹਨੂੰ ਅਸੀਂ ਸਵਾਲ ਵੀ ਪੁੱਛਿਆ ਸੀ ਕਿ ਤੁਸੀਂ ਆਜ਼ਾਦ ਕਿਉਂ ਖੜੇ ਕਿਉਂ? ਕਹਿੰਦਾ ਪਾਰਟੀਆਂ ਤੋਂ ਮੇਰਾ ਮੋਹ ਭੰਗ ਹੋ ਗਿਆ, ਇੱਥੋਂ ਇਨਸਾਫ ਨਹੀਂ ਮਿਲਦਾ, ਨਾ ਪੰਜਾਬ ਨੂੰ ਮਿਲਿਆ ਤੇ ਨਾ ਲੋਕਾਂ ਨੂੰ ਮਿਲਿਆ।
ਜੀ।
ਮੈਂ ਇੱਕ ਧੱਕੇ ਦੇ ਖਿਲਾਫ ਤੇ ਇਨਸਾਫ ਦੇ ਹੱਕ ਨੂੰ ਲੈਣ ਵਾਸਤੇ ਮੈਦਾਨ ਦੇ ਵਿੱਚ ਉਤਰ ਰਿਹਾ। ਜੇ ਆਪਾਂ ਕਹੀਏ ਕਿ ਉਹ ਬੰਦੇ ਨੂੰ ਇੰਨੀ ਸੋਝੀ ਸਮਝ ਹੈਗੀ ਹੈ ਕਿ ਬਹੁਤ ਵੱਡਾ ਕੋਈ ਇਨਕਲਾਬ ਕਰ ਦੂੰ, ਮੈਂ ਇਸ ਗੱਲ ਦੇ ਵੀ ਹੱਕ 'ਚ ਨਹੀਂ।
ਜੀ।
ਇਹ ਵੀ ਮੈਂ ਨਹੀਂ ਇਹਦੀ ਪੁਸ਼ਟੀ ਨਹੀਂ ਕਰਦਾ। ਲੇਕਿਨ ਜੇ ਅੱਜ ਆਪਾਂ ਫਰੀਦਕੋਟ ਦੇ ਹਲਕੇ ਦੇ ਵਿੱਚ ਦੇਖੀਏ ਤੁਸੀਂ ਲੈ ਲਓ ਬਾਘਾ ਪੁਰਾਣਾ ਦਾ ਹਲਕਾ ਹੈ, ਉੱਥੋਂ ਕੰਮ ਸ਼ੁਰੂ ਹੁੰਦਾ ਹੈ, ਉਹਦੇ ਤੋਂ ਲੈ ਕੇ ਕੱਲ ਰਾਮਪੁਰਾ ਫੂਲ ਦੇ ਹਲਕੇ ਦੇ ਵਿੱਚ ਆਉਂਦੇ ਆ, ਐਡੇ ਐਡੇ ਵੱਡੇ ਮਾਰਚ ਹੋ ਰਹੇ ਆ, ਲੋਕ ਆਪ ਮੁਹਾਰੇ, ਕੋਈ ਅਕਾਲੀ ਹੈ, ਕੋਈ ਕਾਂਗਰਸੀ ਹੈ, ਕੋਈ ਕਾਮਰੇਡ ਹੈ, ਲਿਖ ਲਿਖ ਕੇ ਲਾਈ ਜਾਂਦੇ ਕਿ ਸਾਨੂੰ ਨਹੀਂ ਚਾਹੀਦੇ, ਸਾਨੂੰ ਨਹੀਂ ਇਹ ਲੋਕ ਚਾਹੀਦੇ ਜੀ, ਸਾਨੂੰ ਤਾਂ ਅਸੀਂ ਤਾਂ ਇਹਦੀ ਖਾਤਰ ਜਾਂਦੇ ਹਾਂ। ਕਿਉਂ ਕਹਿੰਦੇ ਵੀ ਕਿਉਂਕਿ ਰੌਲਾ ਪੱਗ ਦਾ ਹੈ।
ਜੀ।
ਔਰ ਮੈਂ ਹੈਰਾਨੀ ਹੋਈ ਮੈਨੂੰ, ਇੱਕ ਬੰਦਾ ਜਿਹਦੇ ਸਿਰ ਦੇ ਉੱਤੇ ਪਟਕਾ ਵੀ ਪੂਰੀ ਤਰ੍ਹਾਂ ਨਹੀਂ ਲਪੇਟਿਆ ਸੀ, ਵਿਚਾਲੇ ਉਹਦਾ ਸਿਰ ਗੰਜਾ ਸੀ, ਇੱਕ ਵੀਡੀਓ ਤੋਂ ਕਹੀ ਜਾਂਦਾ ਯਾਰ ਅਸੀਂ ਸਰਬਜੀਤ ਨੂੰ ਵੋਟ ਪਾਵਾਂਗੇ।
ਜੀ, ਜੀ।
ਉਹਨੂੰ ਪੁੱਛਿਆ ਵੀ ਕਿਉਂ? ਕਹਿੰਦਾ ਸਾਡੀ ਪੱਗ ਰੱਖੀ ਹੈ ਇਹਦੇ ਪਿਓ ਨੇ, ਇਹਦੇ ਪਿਓ ਨੇ ਕੁਰਬਾਨੀ ਦਿੱਤੀ ਹੈ, ਬੰਦਾ ਉਹਦਾ ਛੇ ਸਾਲ ਦਾ ਸੀ। ਇਹ ਸਾਰਾ ਕੁਝ ਹੈ ਨਾ ਜੀ, ਇਹਨੂੰ ਸਮਝਣ ਦੀ ਲੋੜ ਹੈ ਕਿ ਜਿਹੜੀ ਇੱਥੇ ਧੱਕੇਸ਼ਾਹੀ ਹੁੰਦੀ ਹੈ ਉਹ ਰੂਪ ਬਦਲਦੇ ਰਹਿੰਦੇ ਹੈ। ਕਦੇ ਉਹ ਸਾਡੇ ਜੇ ਆਪਾਂ ਦੇਖੀਏ ਉੱਨੀ ਸੌ ਬਾਰਾਂ ਤੇਰਾਂ ਦੇ ਵਿੱਚ ਗਿਆ, ਉਹ ਉਹ ਦੌਰ ਦੇਖੀਏ, ਸਾਡੇ ਬਾਬੇ ਰੋਟੀ ਕਮਾਉਣ ਵਾਸਤੇ ਗਏ ਸੀ ਵਿਦੇਸ਼ਾਂ ਦੇ ਵਿੱਚ, ਉਹਨਾਂ ਨੇ ਜਾ ਕੇ ਉੱਥੋਂ ਗਦਰ ਪਾਰਟੀ ਬਣਾਈ। ਬਾਦਲ ਸਾਹਿਬ ਨੇ ਯਾਦ ਕਰਾਇਆ ਸੀ ਗੁਰੂ ਨਾਨਕ ਦੇਵ ਜਹਾਜ਼, ਜਿਹਨੂੰ ਕਾਮਾਗਾਟਾ ਮਾਰੂ ਕਿਹਾ ਜਾਂਦਾ, ਕਿਉਂਕਿ ਜਿਹੜੀ ਕੰਪਨੀ ਤੋਂ ਖਰੀਦਿਆ ਸੀ ਉਹਦਾ ਨਾਂ ਕਾਮਾਗਾਟਾ ਸੀ। ਉਹ ਜਿਹੜੀ ਜਿਹੜੀ ਆ ਉਹ ਸਾਰਾ ਕੁਝ ਕਿਹਾ ਜਾਂਦਾ ਸੀ। ਇਹ ਸਾਰੇ ਨੂੰ ਜੇ ਆਪਾਂ ਦੇਖੀਏ ਉਦੋਂ ਤੋਂ ਲੈ ਕੇ ਅੱਜ ਤੱਕ ਦਾ ਫਨੋਮਨਾ ਹੈ। ਲਹਿਰਾਂ ਦੇ ਨਾਮ ਬਦਲਦੇ ਆ ਲੇਕਿਨ ਸੁਭਾਅ ਇੱਕੋ ਹੀ ਹੈ। ਉਦੋਂ ਗਦਰ ਪਾਰਟੀ ਸੀ ਤੇ ਗਦਰ ਪਾਰਟੀ ਦੇ ਜਿਹੜੇ ਸੀਗੇ, ਜਿਹੜੇ ਉਹਨਾਂ ਨੇ ਗਦਰ ਅਖਬਾਰ ਕੱਢਿਆ ਸੀ, ਉਹਦੇ ਪੰਜਾਬੀ ਐਡੀਸ਼ਨ ਦੇ ਜਿਹੜੇ ਐਡੀਟਰ ਹੁੰਦੇ ਸੀ ਉਹ ਸਰਦਾਰ ਕਰਤਾਰ ਸਿੰਘ ਸਰਾਭਾ ਸੀ। ਔਰ ਉਦੋਂ ਗੀਤ ਗਾਉਂਦੇ ਹੁੰਦੇ ਸੀ ਗਦਰੀ ਬਾਬੇ, ਦੇਸ਼ ਪੈਣ ਧੱਕੇ ਸਾਨੂੰ ਪਰਦੇਸ ਢੋਈ ਨਾ, ਸਾਡਾ ਪਰਦੇਸੀਆਂ ਦਾ ਦੇਸ਼ ਕੋਈ ਨਾ। ਗਏ ਤਾਂ ਦਿਹਾੜੀ ਮਜ਼ਦੂਰੀ ਕਰਨ ਸੀ ਆਪਣੇ ਪੇਟ ਦੀ ਅੱਗ ਬੁਝਾਉਣ ਵਾਸਤੇ। ਚੇਤਨਤਾ ਇੰਨੀ ਪੈਦਾ ਹੋ ਗਈ ਉਹਨਾਂ ਦੇ ਵਿੱਚ ਕਿ ਆਹ ਦੇਸ਼ ਨੂੰ ਆਪਾਂ ਆਜ਼ਾਦ ਕਰਾਈਏ। ਬਾਰ-ਬਾਰ ਤੇਜਾ ਸਿੰਘ ਸੁਤੰਤਰ ਹੋਰਾਂ ਦਾ ਜ਼ਿਕਰ ਕਰਦੇ ਹੁੰਦੇ ਆ ਬੱਲ ਸਾਹਿਬ। ਤੇਜਾ ਸਿੰਘ ਸੁਤੰਤਰ ਦਾ ਨਾਂ ਤਾਂ ਮਾਂ-ਬਾਪ ਨੇ ਸਮੁੰਦਰ ਸਿਉਂ ਧਰਿਆ ਸੀ। ਤੇਜਾ ਬੀਲਾ ਪਿੰਡ ਸੀ, ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਉੱਥੇ ਵਿਭਚਾਰਗੀ ਸਾਧ ਹੁੰਦੇ ਸੀ, ਉਹਨਾਂ ਸਾਧਾਂ ਤੋਂ ਗੁਰਦੁਆਰੇ ਨੂੰ ਜਦੋਂ ਮੁਕਤ ਕਰਾਉਣ ਦੀ ਗੱਲ ਕੀਤੀ ਤੇ ਉਹਨਾਂ ਨੇ ਜਿਹੜਾ ਹੈਗਾ ਉਹ ਜਿਹੜਾ ਜਥਾ ਸੀਗਾ ਸ਼ਹੀਦੀ ਜਥਾ, ਉਹਦੀ ਅਗਵਾਈ ਕੀਤੀ, ਮੁਕਤ ਕਰਵਾਇਆ ਗੁਰੂ ਘਰ। ਤੇ ਲੋਕਾਂ ਨੇ ਨਾਲ ਮਤਲਬ ਜੀ ਤੇਜਾ ਬੀਲਾ ਤੋਂ ਤੇਜਾ ਸੋ ਰੱਖਤਾ, ਗੁਰਦੁਆਰੇ ਨੂੰ ਆਜ਼ਾਦ ਕਰਾਇਆ ਸੀ, ਸੁਤੰਤਰ ਕਰਾਇਆ ਸੀ, ਸੁਤੰਤਰ ਰੱਖਤਾ। ਮਤਲਬ ਸਾਡਾ ਇਤਿਹਾਸ ਹੈ, ਇਸ ਇਤਿਹਾਸ ਦੇ ਵਿੱਚ ਜਾਣ ਦੀ ਲੋੜ ਹੈ। ਅੱਜ ਸਵਾਲ ਨਾ ਤਾਂ ਅੰਮ੍ਰਿਤਪਾਲ ਸਿੰਘ ਦਾ ਤੇ ਨਾ ਹੈਗਾ ਸਰਬਜੀਤ ਸਿੰਘ ਦਾ। ਸਵਾਲ ਹੈ ਕਿ ਵਾਰ-ਵਾਰ ਜਿਹੜੀ ਇਸ ਖਿੱਤੇ ਦੇ ਨਾਲ ਕਿਸੇ ਵੀ ਰੂਪ ਦੇ ਵਿੱਚ ਜਦੋਂ ਬੇਇਨਸਾਫੀ ਹੁੰਦੀ ਹੈ, ਜ਼ਿਆਦਤੀ ਹੁੰਦੀ ਹੈ, ਉਦੋਂ ਸਾਨੂੰ ਦੇਖਣ ਵਾਲੀ ਗੱਲ ਹੈ ਕਿ ਉਦੋਂ ਇਸ ਕਿਸਮ ਦੀਆਂ ਲਹਿਰਾਂ ਉੱਠਦੀਆਂ। ਮੈਂ ਨਕਸਲੀ ਮੂਵਮੈਂਟ ਦੀ ਗੱਲ ਵੀ ਕਰ ਸਕਦਾ, ਬਾਬਾ ਬੂਟਾ ਸਿੰਘ ਹੋਰਾਂ ਦੀ ਵੀ ਗੱਲ ਕਰਦੇ, ਕਿੰਨੀਆਂ ਲਹਿਰਾਂ ਦੀ ਤੁਸੀਂ ਗੱਲ ਕਰ ਸਕਦੇ ਹੋ। ਸੋ ਇਹ ਇੱਕ ਨਾਬਰੀ ਦਾ ਪ੍ਰਤੀਕ ਹੈ, ਜਿਹੜੇ ਲੋਕ ਉੱਠਦੇ ਆ, ਦੱਬੇ ਜਾਂਦੇ ਆ, ਕੁੱਟੇ ਜਾਂਦੇ ਆ, ਮਾਰੇ ਜਾਂਦੇ ਆ। ਇੱਥੇ ਘੱਲੂਘਾਰਾ, ਵੱਡਾ ਘੱਲੂਘਾਰਾ ਹੋਇਆ, ਛੋਟਾ ਘੱਲੂਘਾਰਾ ਹੋਇਆ, ਤੀਜਾ ਘੱਲੂਘਾਰਾ ਹੋਇਆ, ਦਿੱਲੀ ਦੇ ਵਿੱਚ ਕਿੰਨੇ ਲੋਕ ਮਾਰੇ ਗਏ। ਇਹ ਸਾਰੇ ਕਾਸੇ ਦੇ ਬਾਵਜੂਦ ਜਿਹੜੀ ਇਹ ਚਿੰਗਾੜੀ ਹੈ, ਇਸ ਚਿੰਗਾੜੀ ਨੂੰ ਬੁਝਾਉਣ ਵਾਸਤੇ ਬਥੇਰੇ ਇੱਥੇ ਭੇਜੇ ਜਾਂਦੇ ਆ ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਚਿੰਗਾੜੀ ਬੁਝਦੀ ਕਿਉਂ ਨਹੀਂ?
ਅਸਲ ਦੇ ਵਿੱਚ ਇਹਦਾ ਪ੍ਰੋਪਰ ਇਲਾਜ ਹੈ ਨਹੀਂ ਕਿ ਇਹਨਾਂ ਲੋਕਾਂ ਨੂੰ ਪਿਆਰ ਸਤਿਕਾਰ ਦੇ ਨਾਲ ਤਾਂ ਭਾਵੇਂ ਇਹਨਾਂ ਦੀ ਲੈ ਲਓ ਜਾਨ, ਪਰ ਜਦੋਂ ਤੁਸੀਂ ਇਹਨਾਂ ਨੂੰ ਜਿਹੜਾ ਦੂਜੇ ਪਾਸੇ ਲੈ ਕੇ ਜਾਓਗੇ, ਇਹਨਾਂ ਨੂੰ ਦਬਾਉਣ ਦੀ ਗੱਲ ਕਰੋਗੇ ਤੇ ਇਹ ਦਬਦੇ ਨਹੀਂ।
ਜੀ ਜੀ
ਹਾਂ, ਇਸ ਗੱਲ ਤੋਂ ਵੀ ਮੈਨੂੰ ਕੋਈ ਇਨਕਾਰੀ ਨਹੀਂ ਮੈਂ ਹੁੰਦਾ ਕਿ ਸਾਡੇ ਵਿੱਚ ਵੀ ਕੁਝ ਲੋਕ ਹੈਗੇ ਹੈ ਜਿਹੜੇ ਲੋਕ ਚੰਗੀ ਭਲੀ ਜਿਹੜੀ ਇੱਕ ਮੂਵਮੈਂਟ ਚੱਲਦੀ ਹੁੰਦੀ ਹੈ, ਉਸ ਮੂਵਮੈਂਟ ਨੂੰ ਸਾਈਡ ਟਰੈਕ ਕਰਨ ਦੀ ਕੋਸ਼ਿਸ਼ ਕਰਦੇ ਹੈ, ਉਹਨੂੰ ਕਿਸੇ ਹੋਰ ਪਾਸੇ ਲਿਜਾਣ ਦੀ ਗੱਲ ਕਰਦੇ ਹੈਗੇ ਆ।
ਹੂੰ ਜੀ
ਦਸ ਵੀਹ ਬੰਦਿਆਂ ਦਾ ਇੱਕ ਟੋਲਾ ਆ। ਜਦੋਂ ਕਿਸਾਨ ਅੰਦੋਲਨ ਚੱਲਦਾ ਸੀ, ਉਹ ਕਿਸਾਨ ਅੰਦੋਲਨ ਸੀ, ਉਸ ਕਿਸਾਨ ਅੰਦੋਲਨ ਨੂੰ ਫਿਰ ਫਿਰਕਿਆਂ ਦੇ ਆਧਾਰ ਦੇ ਉੱਤੇ ਵੰਡਣ ਦਾ ਯਤਨ ਕੀਤਾ ਗਿਆ।
ਹੂੰ ਜੀ
ਅੱਜ ਵੀ ਚਾਹੇ ਉਹ ਅੰਮ੍ਰਿਤਪਾਲ ਸਿੰਘ ਹੈ, ਚਾਹੇ ਉਹ ਸਰਬਜੀਤ ਸਿੰਘ ਹੈ, ਜਿਹੜਾ ਇਹਨਾਂ ਦਾ ਵਰਤਾਰਾ ਹੈ, ਮੈਂ ਇਸ ਵਰਤਾਰੇ ਨੂੰ ਸਮਝਦਾ ਕਿ ਇਸ ਖਿੱਤੇ ਦੇ ਵਿੱਚ ਇੱਕ ਜਿਹੜੀ ਨਾਬਰੀ ਵਾਲੀ ਜਿਹੜੀ ਹੈਗੀ ਹੈ ਲੋਕਾਂ ਦੀ ਸੋਚ ਹੈ, ਜਦੋਂ ਉਹਨੂੰ ਕੋਈ ਚੁਣੌਤੀ ਦਿੱਤੀ ਜਾਂਦੀ ਹੈ, ਨਾਬਰੀ ਇਹ ਨਹੀਂ ਕਿ ਕਿਸੇ ਨੂੰ ਧੱਕੇ ਨਾਲ ਦਬਾ ਲਓ।
ਹੂੰ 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 ਹੂੰ
ਅਸੀਂ ਇਹ ਦੇਖਦੇ ਹਾਂ ਕਿ ਖਾੜਕੂਵਾਦ ਦੇ ਦੌਰ ਦੇ ਵਿੱਚ ਵੀ ਮਾੜੇ ਕੰਮ ਵੀ ਬਹੁਤ ਹੋਏ, ਪਰ ਚੰਗੇ ਬੜੇ ਵੀ ਕੰਮ ਹੋਏ ਹੈ।
ਜੀ
ਉਦੋਂ ਜਿਹੜੀਆਂ ਦੂਜੇ ਧਰਮਾਂ ਦੀਆਂ ਧੀਆਂ ਭੈਣਾਂ ਹੁੰਦੀਆਂ ਸੀ, ਉਹਨਾਂ ਨੂੰ ਛੱਡਿਆ ਜਾਂਦਾ ਸੀ, ਉਹਨਾਂ ਦੀਆਂ ਜਾਂ ਸ਼ਾਦੀਆਂ ਦੀ ਕੋਈ ਲੋੜ ਹੁੰਦੀ ਸੀ, ਮਾਪੇ ਕਰ ਨਹੀਂ ਸਕਦੇ।
ਹੂੰ
ਜਿਹੜੇ ਲੋਕ ਅਸਾਲਟਾਂ ਚੱਕ ਕੇ ਜੰਗਲਾਂ 'ਚ ਤੁਰੇ ਫਿਰਦੇ ਸੀ, ਉਹ ਇਹ ਕੰਮ ਵੀ ਕਰਦੇ ਹੁੰਦੇ ਸੀ।
ਹੂੰ
ਸਾਰਿਆਂ ਨੂੰ ਅਸੀਂ ਮਾੜੇ ਨਹੀਂ ਕਹਿ ਸਕਦੇ, ਸਾਰਿਆਂ ਨੂੰ ਚੰਗੇ ਨਹੀਂ ਕਹਿ ਸਕਦੇ। ਨਾਬਰੀ ਦਾ ਜਿਹੜਾ ਹੈਗਾ ਉਹ ਜਜ਼ਬਾ ਵਾਰ-ਵਾਰ ਉੱਠਦਾ ਹੈ, ਉਹਨੂੰ ਇੱਕ ਪਾਸੇ ਸਟੇਟ ਵੱਲੋਂ ਮਤਲਬ ਜਿਹੜਾ ਦਬਾਇਆ ਜਾਂਦਾ, ਦੂਜੇ ਪਾਸੇ ਕੁਝ ਜਿਹੜੇ ਅੰਦਰਲੇ ਸਾਡੇ ਹੈਗੇ ਹੈ, ਕੁਛ ਇਸ ਕਿਸਮ ਦੇ ਤੱਥ ਹੁੰਦੇ ਆ ਜਿਹੜੇ ਕਿਸੇ ਹੋਰ ਪਾਸੇ ਨੂੰ ਲੈ ਕੇ ਲੈਣਾ ਲਿਜਾਣਾ ਚਾਹੁੰਦੇ ਆ, ਉਦੋਂ ਫਿਰ ਨੁਕਸਾਨ ਹੁੰਦਾ ਹੈ।
ਹੂੰ ਜੀ ਜੀ
ਹੁਣ ਇਹ ਜਿਹੜੀ ਮੂਵਮੈਂਟ ਉੱਠੀ ਹੈ, ਇਹ ਮੂਵਮੈਂਟ ਦੇ ਵਿੱਚੋਂ ਆਪਾਂ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਗੱਲ ਕਰਦੇ ਹਾਂ। ਮੈਂ ਸ਼ੁਰੂ ਚ ਕੀਤੀ ਸੀ ਕਿ ਸਿਮਰਨਜੀਤ ਸਿੰਘ ਮਾਨ ਨੇ ਟਿਕਟ ਦਿੱਤੀ ਸੀ।
ਜੀ ਹੂੰ ਹੂੰ
ਅੱਜ ਸਿਮਰਨਜੀਤ ਸਿੰਘ ਮਾਨ ਜਿਹੜਾ ਹੈਗਾ ਉਹ ਤੀਜੇ ਥਾਂ ਤੇ ਕਿਵੇਂ ਚਲਾ ਗਿਆ?
ਜੀ
ਤੀਜੇ ਥਾਂ ਤੇ ਮੈਂ ਇਹ ਨਹੀਂ ਕਹਿੰਦਾ ਵੀ ਇਲੈਕਸ਼ਨ ਤੀਜੇ ਥਾਂ ਤੇ ਚਲਾ ਗਿਆ, ਵੀ ਇਸ ਵੇਲੇ ਜਿਹੜੇ ਦੋ ਵਰਤਾਰੇ, ਜਿਹੜੇ ਦੋ ਮਤਲਬ ਕੈਂਡੀਡੇਟ ਸਾਡੇ ਸਾਹਮਣੇ ਦੋਨੋਂ ਆਜ਼ਾਦ ਹੈ, ਚਾਹੇ ਉਹ ਅੰਮ੍ਰਿਤਪਾਲ ਸਿੰਘ ਹੈ, ਚਾਹੇ ਉਹ ਹੈਗਾ ਸਰਬਜੀਤ ਸਿੰਘ ਖਾਲਸਾ, ਦੋਨਾਂ ਦੀ ਮੂਵਮੈਂਟ ਕਿੱਥੇ ਚੜੀ ਹੋਈ ਹੈ?
ਹੂੰ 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 ਜੀ ਹੂੰ ਹੂੰ
ਪਰ ਮਾਨ ਸਾਹਿਬ ਦੀ ਮੂਵਮੈਂਟ ਇਹਨਾਂ ਦੇ ਬਰਾਬਰ ਕਿਉਂ ਨਹੀਂ ਗਈ? ਉਹ ਤਾਂ ਲੀਡਰ ਹੈ।
ਜੀ
ਉਹਦਾ ਕਾਰਨ ਇਹ ਹੈ ਕਿ ਮਾਨ ਸਾਹਿਬ ਇੱਥੇ ਉਕਾਈ ਖਾ ਗਏ।
ਜੀ
ਮਾਨ ਸਾਹਿਬ ਨੇ ਸਿਰਫ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਸੀ ਕਿ ਸਰਬਜੀਤ ਸਿੰਘ ਖੜਾ ਹੋ ਗਿਆ, ਉਹਨਾਂ ਨੂੰ ਆਪਣਾ ਕੈਂਡੀਡੇਟ ਜਿਹੜਾ ਉਹਨਾਂ ਨੇ ਪਹਿਲਾਂ ਐਲਾਨਿਆ ਸੀ ਉਹ ਵਾਪਸ ਲੈ ਲੈਣਾ ਚਾਹੀਦਾ ਸੀ, ਉਹਨਾਂ ਨੇ ਵਾਪਸ ਨਹੀਂ ਲਿਆ।
ਹੂੰ ਬਿਲਕੁਲ।
ਪਰਸੋਂ ਬਠਿੰਡੇ ਇੱਕ ਪ੍ਰੈਸ ਕਲੱਬ ਹੋਈ ਸੀ, ਭਾਈ ਬਲਵੰਤ ਸਿੰਘ ਗੋਪਾਲਾ ਤੇ ਬਾਬਾ ਲਹਿਣਾ ਸਿੰਘ ਜਿਹੜੇ ਹੈਗੇ ਐ ਦਮਦਮੀ ਟਕਸਾਲ ਵਾਲੇ ਪਾਸੇ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ।
ਜੀ ਹੂੰ ਹੂੰ
ਪ੍ਰੈਸ ਕਾਨਫਰੰਸ ਉਹ ਕਰਨ ਆਏ ਸੀ ਇਸ ਵਾਸਤੇ ਕਿ ਭਾਈ ਵੋਟ ਜਿਹਨੂੰ ਮਰਜ਼ੀ ਪਾ ਦਿਓ, ਅਸੀਂ ਨਹੀਂ ਕਹਿੰਦੇ ਵੋਟ ਪਾਓ, ਲੇਕਿਨ ਬਠਿੰਡਾ ਹਲਕੇ ਤੋਂ ਬਾਦਲ ਪਰਿਵਾਰ ਦੀ ਜਿਹੜੀ ਹੈਗੀ ਹੈ ਬੀਬੀ ਹਰਸਿਮਰਤਪਾਲ ਕੌਰ, ਉਹਨੂੰ ਹਰਾਉਣਾ ਜ਼ਰੂਰੀ ਹੈ।
ਜੀ ਜੀ
ਸਵਾਲ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਅੰਮ੍ਰਿਤਸਰ ਤੋਂ ਚੱਲ ਕੇ ਇੱਥੇ ਆਏ ਹੋ, ਤੁਸੀਂ ਗੱਲ ਕਿਉਂ ਕਹਿੰਦੇ ਹੋ? ਤੇ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਸ ਕਰਕੇ ਕਹਿੰਦੇ ਹਾਂ ਕਿ ਜਿਨ੍ਹਾਂ ਨੇ ਆਪਣੀ ਖੁਦਗਰਜ਼ੀ ਦੇ ਲਈ ਪੰਜਾਬ ਦੇ ਹਿੱਤਾਂ ਦੇ ਨਾਲ, ਪੰਜਾਬ ਦੇ ਧਾਰਮਿਕ ਜਜ਼ਬਾਤਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਕੀਤਾ ਹੈ, ਜਿਨ੍ਹਾਂ ਨੇ ਆਪਣੀਆਂ ਔਲਾਦਾਂ ਦੀ ਸਥਾਪਤੀ ਕੀਤੀ ਹੈ ਤੇ ਲੋਕਾਂ ਦੇ ਜਵਾਕਾਂ ਨੂੰ ਜਿਹੜਾ ਹੈਗਾ ਉਹ ਨਰਕ ਵਾਲੇ ਪਾਸੇ ਨੂੰ ਤੋਰਿਆ ਹੈ, ਘਰਾਂ ਦੇ ਘਰ ਖਾਲੀ ਹੋ ਗਏ।
ਹੂੰ ਜੀ
ਇਹ ਸਾਰੇ ਦੇ ਵਿੱਚ ਅਸੀਂ ਕਹਿੰਦੇ ਵੀ ਸਾਡੀ ਇਹ ਡਿਊਟੀ ਬਣਦੀ, ਅਸੀਂ ਲੋਕਾਂ ਨੂੰ ਬੇਨਤੀ ਕਰਨ ਵਾਸਤੇ ਆਏ ਹਾਂ।
ਮੈਂ ਉਸ ਵੇਲੇ ਵੀ ਜ਼ਿਕਰ ਕੀਤਾ ਸੀ ਉਹਨਾਂ ਕੋਲੇ, ਮੈਂ ਕਿਹਾ ਜੀ ਆਹ ਗੱਲ ਕੀ ਹੋ ਗਈ ਵੀ ਸਰਬਜੀਤ ਦੇ ਮੁਕਾਬਲੇ ਮਾਨ ਸਾਹਿਬ ਦਾ ਕੈਂਡੀਡੇਟ ਖੜਾ ਹੈ, ਲੇਕਿਨ ਅੰਮ੍ਰਿਤਪਾਲ ਸਿੰਘ ਦੇ ਮੁਕਾਬਲੇ ਵਿੱਚ ਉਹ ਵਿਡਰਾ ਹੋ ਗਿਆ।
ਹੂੰ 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 ਹੂੰ
ਉਦੋਂ ਵੀ ਮੈਨੂੰ ਭਾਈ ਗੋਪਾਲਾ ਨੇ ਇਹ ਗੱਲ ਕਹੀ ਸੀ ਕਿ ਅਸੀਂ ਜਾ ਰਹੇ ਹਾਂ ਉਹਨਾਂ ਦੇ ਕੋਲੇ, ਉਹਨਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਵਿਡਰਾ ਕਰ ਲਓ।
ਜੀ।
ਪਰ ਤੁਸੀਂ ਮੈਂ ਜਿਹੜਾ ਮੇਰਾ ਕਹਿਣ ਤੋਂ ਭਾਵ ਹੈ ਕਿ ਲੋਕ ਮਾਨਤਾ ਕਿਹਨੂੰ ਦਿੰਦੇ ਆ? ਲੋਕ ਉਸ ਬੰਦੇ ਨੂੰ ਮਾਨਤਾ ਦਿੰਦੇ ਆ ਜਿਹਦੇ ਤੇ ਉਹਨਾਂ ਨੂੰ ਇਹ ਇਹ ਹੁੰਦਾ ਹੈ ਕਿ ਯਾਰ ਇਹ ਬੰਦਾ ਪੋਲਿਟਿਕਸ ਕਰਦਾ, ਆਹ ਬੰਦਾ ਸਹੀ ਰਸਤੇ 'ਤੇ ਚੱਲਿਆ।
ਹੂੰ ਹੂੰ
ਕੱਲ ਨੂੰ ਹੋ ਸਕਦਾ ਵੀ ਪੋਲਿਟਿਕਸ ਸਰਬਜੀਤ ਵੀ ਕਰਨ ਲੱਗ ਜੇ।
ਜੀ।
ਅੰਮ੍ਰਿਤਪਾਲ ਸਿੰਘ ਬਾਰੇ ਤਾਂ ਪਹਿਲਾਂ ਹੀ ਕਿਹਾ ਜਾਂਦਾ ਕਿ ਜੀ ਉਹ ਪੋਲਿਟਿਕਸ ਕਰਦੇ, ਕਿਸੇ ਪੋਲਿਟਿਕਸ ਦੀ ਵਜ੍ਹਾ ਕਾਰਨ ਇੱਥੇ ਆਏ ਹੈ।
ਹੂੰ ਹੂੰ
ਲੇਕਿਨ ਮਾਨ ਸਾਹਿਬ ਦਾ ਜਿਹੜੀ ਜਿਹਦੇ ਜਿਨ੍ਹਾਂ ਜਿਹੜੇ ਝੰਡਾ ਬਰਦਾਰ ਸੀ, ਇਸ ਗੱਲ ਦੇ ਮੈਂ ਇਹਨਾਂ ਦਾ ਬੜਾ ਸਤਿਕਾਰ ਕਰਦਾ, ਇੱਜ਼ਤ ਕਰਦਾ, ਪਰ ਉਹਨਾਂ ਦੀ ਜਿਹੜੀ ਹੈ ਉਹ ਗੱਲ ਜਿਹੜੀ ਹੈ ਹੁਣ ਉਹ ਇਹਨਾਂ ਤੋਂ ਪਿੱਛੇ ਪੈ ਗਈ।
ਹੂੰ ਜੀ।
ਉਹ ਬਜ਼ੁਰਗ ਹੈ ਕਿ ਸਾਡੇ ਸਤਿਕਾਰ ਤਾਂ, ਪਰ ਕਿਉਂਕਿ ਹੁਣ ਲੋਕਾਂ ਦੇ ਸਾਹਮਣੇ ਆ ਗਿਆ ਕਿ ਯਾਰ ਆਹ ਵੀ ਹੈ, ਆਪਾਂ ਇਨਸਾਫ ਦੀ ਖਾਤਰ ਲੜਦੇ ਹਾਂ, ਇਹਦਾ ਪਿਓ ਤਾਂ ਇਨਸਾਫ ਦੀ ਖਾਤਰ ਆਪਦੀ ਜਾਨ ਗਵਾ ਬੈਠਾ, ਔਰ ਇਹਨੂੰ ਆਪਾਂ ਕਿਉਂ ਨਹੀਂ ਅਪਣਾਉਂਦੇ?
ਹੂੰ ਹੂੰ ਜੀ।
ਇਸ ਅਪਣਾਉਣ ਵਾਲੀ ਗੱਲ। ਔਰ ਇਹਦੇ ਵਿੱਚੋਂ ਤੁਸੀਂ ਦੇਖੋ ਕੀ ਹੈ, ਇਹਦੇ ਵਿੱਚੋਂ ਦੋ ਘਟਨਾਵਾਂ ਹੋਰ ਵਾਪਰਦੀਆਂ।
ਹੂੰ ਹੂੰ
ਜਸਟਿਸ ਜੋਰਾ ਸਿੰਘ, ਜਿਨ੍ਹਾਂ ਨੂੰ ਪ੍ਰਕਾਸ਼ ਸਿੰਘ ਬਾਦਲ ਨੇ ਬਰਗਾੜੀ ਬਹਿਬਲ ਕਲਾਂ ਵਾਲੇ ਕਾਂਡ ਦੀ ਜਿਹੜੀ ਪੜਤਾਲ ਵਾਸਤੇ ਸਭ ਤੋਂ ਪਹਿਲਾਂ ਕਮਿਸ਼ਨ ਬਣਾਇਆ ਸੀ, ਉਹ ਕਮਿਸ਼ਨ ਦੀ ਰਿਪੋਰਟ ਉਹਨਾਂ ਨੇ ਤਿਆਰ ਕਰਤੀ ਸੀ।
ਜੀ।
ਉਹ ਰਿਪੋਰਟ ਕਿਸੇ ਨੇ ਪੜ੍ਹੀ ਨਹੀਂ, ਉਵੇਂ ਦੀ ਉਵੇਂ ਪਈ ਹੈ ਤੇ ਕੋਈ ਫੜਨ ਵਾਲਾ ਵੀ ਹੈ ਨਹੀਂ ਸੀ, ਉਹ ਇੱਕ ਚਪੜਾਸੀ ਨੂੰ ਫੜਾ ਕੇ ਆ ਗਏ ਸੀ।
ਜੀ। ਹੂੰ
ਦੂਜੇ ਪਾਸੇ ਆਪਾਂ ਦੇਖੀਏ ਤਾਂ ਜਿਹੜੇ ਹੈਗੇ ਆ, ਇੱਕ ਹੋਰ ਹੈ, ਬੜੇ ਵੱਡੇ ਬਿਜ਼ਨਸਮੈਨ ਹੈਗੇ ਫਰੀਦਕੋਟ ਦੇ, ਉਹ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਰਿਸ਼ਤੇਦਾਰ ਵੀ ਹੈ, ਪਿਛਲੇ ਦਿਨੀ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ।
ਜੀ। ਹੂੰ ਹੂੰ
ਹੁਣ ਜਿੱਥੇ ਜਿਸ ਕਲੋਨੀ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਬਹੁਤ ਵੱਡਾ ਸਿਸਟਮ ਖੜਾ ਕੀਤਾ ਹੋਇਆ ਹੈ, ਉੱਥੇ ਉਹਨਾਂ ਨੇ ਆਪਣਾ ਕੋਈ ਕਲੱਬ ਕਲੁੱਬ ਵੀ ਬਣਾਇਆ ਹੋਇਆ, ਬੜਾ ਵੱਡਾ ਜੁਗਾੜ ਵਿਗਾੜ ਹੈ, ਪੂਰਾ ਵੱਡਾ ਸਿਲਸਿਲਾ।
ਜੀ। ਹੂੰ ਹੂੰ
ਉੱਥੋਂ ਦੀ ਕਲੋਨੀ ਦੇ ਲੋਕਾਂ ਨੇ ਕਹਿਤਾ ਜੀ ਅਸੀਂ ਆਮ ਆਦਮੀ ਪਾਰਟੀ ਵਾਲਿਆਂ ਬਾਰੇ ਲਿਖਿਆ, ਤੁਹਾਨੂੰ ਵੋਟਾਂ ਨਹੀਂ ਪੈਣੀਆਂ, ਸਾਡੇ ਨਾਲ ਇੱਥੇ ਆਇਓ, ਸਾਡਾ ਕੈਂਡੀਡੇਟ ਜਿਹੜਾ ਹੈਗਾ ਜੀ, ਅਸੀਂ ਤਾਂ ਸਰਬਜੀਤ ਦੀ ਮਦਦ ਕਰਾਂਗੇ।
ਜੀ। ਜੀ।
ਨਾਲ ਜੋਰਾ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਕਹਿਤਾ ਜੀ ਮੈਂ ਤਾਂ ਸਰਬਜੀਤ ਸਿੰਘ ਦੀ ਮਦਦ ਕਰਦਾ।
ਹੂੰ ਹੂੰ
ਕਿਉਂ ਮਦਦ ਕਰਦਾ? ਕਹਿੰਦਾ ਵੀ ਇਸ ਕਰਕੇ ਕਿਉਂਕਿ ਇਹ ਬੰਦੇ ਦੇ ਨਾਲ ਬੇਇਨਸਾਫੀ ਹੋਈ ਹੈ। ਇਹ ਸਾਰਾ ਫਨੋਮਨਾ ਜਦੋਂ ਅਸੀਂ ਦੇਖਦੇ ਹਾਂ ਕਿ ਲੋਕ ਇਸ ਪਾਸੇ ਨੂੰ, ਕਿਉਂਕਿ ਲੋਕ ਬੇਇਨਸਾਫੀ 'ਚ ਤਪੇ ਹੋਏ ਹੈ, ਉਹ ਕਿਸੇ ਵਿਸ਼ੇਸ਼ ਵਿਚਾਰਧਾਰਾ ਤੋਂ ਨਹੀਂ ਮੈਂ ਕਹਿੰਦਾ ਵੀ ਉਹ ਪ੍ਰਭਾਵਿਤ ਹੈ ਕਿ ਆਹ ਵਿਚਾਰਧਾਰਾ ਜਿੱਥੇ ਉਹਨਾਂ ਨੂੰ ਲੱਗਦੀ ਹੈ ਕਿ ਆਹ ਬੰਦੇ ਨਾਲ ਧੱਕਾ ਹੋਇਆ ਤੇ ਧੱਕੇ ਵਾਲੇ ਦੇ ਨਾਲ ਲੋਕ ਖੜਦੇ ਆ।
ਹੂੰ
ਨਾਬਰੀ ਪੰਜਾਬੀਆਂ ਦੇ ਖੂਨ ਦੇ ਵਿੱਚ ਹੈ, ਚਾਹੇ ਉਹ ਸਿੱਖ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਮੁਸਲਮਾਨ ਹੈ।
ਹੂੰ ਹੂੰ।